ਔਰ ਅੱਜ ਦੀ ਮੀਟਿੰਗ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸਥਾਪਿਤ ਪੰਜ ਮੈਂਬਰੀ ਕਮੇਟੀ ਵੱਲੋਂ ਅੱਜ ਅਸੀਂ ਦੋ ਮੈਂਬਰ, ਮੈਂ ਔਰ ਜਥੇਦਾਰ ਸੰਤਾ ਸਿੰਘ ਜੀ ਮਹਿਤਪੁਰੀ ਸਾਹਿਬ, 10 ਤਾਰੀਖ ਨੂੰ, 10 ਮਈ ਨੂੰ ਇੱਕ ਵੱਡਾ ਰੈਲੀ ਦੇ ਰੂਪ ਵਿੱਚ ਪ੍ਰੋਗਰਾਮ ਹੈ ਜਿਹੜਾ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ ਰੱਖਿਆ ਔਰ ਉਸ ਦੀ ਤਿਆਰੀ ਦੇ ਸੰਬੰਧ ਵਿੱਚ ਔਰ ਭਰਤੀ ਪ੍ਰਕਿਰਿਆ ਦੀ ਸਮੀਖਿਆ ਕਰਨ ਲਈ, ਜਿਹੜੇ ਆਗੂ ਵਰਕਰ ਕਾਪੀਆਂ ਲੈ ਗਏ ਉਹਨਾਂ ਦੀ ਜਾਣਕਾਰੀ ਹਾਸਲ ਕਰਨ ਲਈ ਔਰ ਜਿਨ੍ਹਾਂ ਨੇ ਨਵੀਆਂ ਹੋਰ ਲੈ ਕੇ ਜਾਣੀਆਂ, ਕੋਈ ਵਰਕਰ ਲੈ ਕੇ ਜਾਣੀ ਚਾਹੁੰਦਾ, ਉਹ ਕਾਪੀਆਂ ਵੰਡਣ ਲਈ ਅੱਜ ਅਸੀਂ ਸਾਰੇ ਇੱਥੇ ਇਕੱਤਰ ਹੋਏ ਸੀ ਔਰ ਨੁਮਾਇੰਦਾ ਸੱਜਣ ਬੁਲਾਏ ਸੀ। ਔਰ ਉਸ ਦੇ ਰੂਪ ਵਿੱਚ ਵੀ ਬਹੁਤ ਵੱਡੀ ਮੀਟਿੰਗ ਆ ਜਿਹੜੀ ਭਰਵੀਂ ਮੀਟਿੰਗ ਹੋਈ ਹੈ। ਇਸ ਤੋਂ ਪਤਾ ਲੱਗਦਾ ਕਿ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਪ੍ਰਤੀ ਔਰ ਇਸ ਭਰਤੀ ਮੁਹਿੰਮ ਵਿੱਚ ਸ਼ਾਮਲ ਹੋਣ ਲਈ ਬਹੁਤ ਵੱਡਾ ਉਤਸ਼ਾਹ ਜਿਹੜਾ ਉਹ ਸਾਨੂੰ ਦੇਖਣ ਨੂੰ ਮਿਲਿਆ। ਸੋ ਉਸ ਲਈ ਮੈਂ ਸਮੁੱਚੇ ਆਗੂ ਔਰ ਵਰਕਰ ਸਾਹਿਬਾਨ ਦਾ ਜਿੱਥੇ ਧੰਨਵਾਦ ਕਰਦਾ, ਸਾਰੀ ਸੰਗਤ ਦਾ, ਵਰਕਰਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ। ਸਾਡਾ ਜਿਹੜਾ ਪ੍ਰੋਗਰਾਮ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਤੋਂ ਲੋਕਾਂ ਨੂੰ ਜਾਣੂ ਕਰਵਾਉਣਾ, ਹੁਕਮਨਾਮਾ ਸਾਹਿਬ ਨੂੰ ਸਹੀ ਪੂਰਨ ਰੂਪ ਵਿੱਚ ਇਨ ਬਿਨ ਲਾਗੂ ਕਰਵਾਉਣ ਲਈ ਔਰ ਸੰਗਤ ਨੂੰ ਉਹਦੇ ਲਈ ਜਾਗਰੂਕ ਕਰਨ ਲਈ ਔਰ ਭਰਤੀ ਮੁਹਿੰਮ ਵਿੱਚ ਸ਼ਾਮਲ ਕਰਵਾਉਣ ਲਈ ਸਾਡਾ ਪ੍ਰੋਗਰਾਮ ਆ, ਤਾਂ ਕਿ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਹੋ ਸਕੇ। ਆਗੂ ਤੋਂ ਬਿਨਾਂ ਤਾਂ ਨਾ ਕੋਈ ਜਥੇਬੰਦੀ ਚੱਲਦੀ ਹੁੰਦੀ ਹੈ, ਨਾ ਕੋਈ ਪਾਰਟੀ ਚੱਲਦੀ ਹੁੰਦੀ ਹੈ। ਆਗੂ ਤਾਂ ਹਰੇਕ ਉਦੋਂ ਬਾਅਦ ਜਦੋਂ ਭਰਤੀ ਕਮੇਟੀ ਹੈ ਜਿਹੜੀ, ਉਹਦਾ ਮਨੋਰਥ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਭਰਤੀ ਪ੍ਰਕਿਰਿਆ ਮੁਕੰਮਲ ਕਰਨ ਤੱਕ ਹੈ। ਉਸ ਤੋਂ ਬਾਅਦ ਪ੍ਰਧਾਨ ਔਰ ਜਾਂ ਅਹੁਦੇਦਾਰ ਕਿਸ ਤਰ੍ਹਾਂ ਦਾ, ਉਹ ਸਾਰਾ ਪ੍ਰਕਿਰਿਆ ਉਸ ਤੋਂ ਬਾਅਦ ਮੁਕੰਮਲ ਹੋਣੀ ਹੈ। ਉਸ ਪ੍ਰਕਿਰਿਆ ਨੂੰ ਮੁਕੰਮਲ ਕਰਨਾ ਅਸੀਂ। ਸੋ ਇਸ ਕਰਕੇ ਉਸ ਤੋਂ ਬਾਅਦ ਪੰਥ ਪ੍ਰਵਾਨਿਤ ਆਗੂ ਤਾਂ ਕੌਮ ਨੂੰ ਮਿਲਣਾ ਹੀ ਚਾਹੀਦਾ। ਅਕਾਲ ਤਖਤ ਸਾਹਿਬ ਦੇ ਆਦੇਸ਼ ਵੀ ਇਹੀ ਨੇ।
10 ਤਰੀਕ ਤੱਕ ਚੱਲੇਗੀ ਇਹ ਪ੍ਰਕਿਰਿਆ ਜੀ ਭਰਤੀ?
ਦੇਖੋ, ਘੱਟ ਤੋਂ ਘੱਟ 2-3 ਮਹੀਨਿਆਂ ਦਾ ਸਮਾਂ ਤਾਂ ਚਾਹੀਦਾ ਹੀ ਹੈ, ਕਿਉਂਕਿ ਕੁਝ ਲੇਟ ਹੋਇਆ ਪ੍ਰੋਗਰਾਮ ਉਹਦੇ ਕਰਕੇ।
ਕਿੰਨਾ ਕੁ ਟੀਚਾ ਰੱਖਿਆ?
ਸਾਤੋਂ ਤਕਰੀਬਨ ਹੁਣ ਤੱਕ 22.5, 23 ਲੱਖ ਦੀ ਭਰਤੀ ਦੀਆਂ ਕਾਪੀਆਂ ਨੇ ਜਿਹੜੀਆਂ ਇਸ਼ੂ ਹੋ ਚੁੱਕੀਆਂ ਨੇ ਦਫ਼ਤਰ ਤੋਂ।
ਇਹ 10 ਤਰੀਕ ਦਾ ਇਕੱਠ ਜਿਹੜਾ ਇਹ ਪੰਜਾਬ ਦਾ ਲੈਵਲ ਦਾ ਹੋਏਗਾ ਜਾਂ ਜ਼ਿਲ੍ਹਾ ਪੱਧਰ ਦਾ ਹੋਊਗਾ ਜੀ?
ਨਹੀਂ ਜੀ ਨਹੀਂ, ਇਕੱਲੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਤਿੰਨੋਂ ਹਲਕਿਆਂ ਦਾ ਜੀ।
ਇਹ ਹੁਕਮ ਕੈਂਡੀਡੇਟ ਦੇਗਾ?
ਦੇਖੋ, ਪਹਿਲੀ ਗੱਲ ਤਾਂ ਮੇਰੀ ਤੁਹਾਨੂੰ ਬੇਨਤੀ ਹੈ, ਬਾਗੀ ਦਲ, ਸੁਧਾਰ ਲਹਿਰ, ਇਹ ਲਫ਼ਜ਼ ਨੇ ਜਿਹੜੇ ਮੈਂ ਤੁਹਾਨੂੰ ਪ੍ਰੈਸ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਕਰਦਾ, ਇਹ ਬੰਦ ਕਰ ਦਈਏ ਆਪਾਂ। ਸਿਰਫ ਤੇ ਸਿਰਫ ਸਾਰਾ ਕਾਰਜ ਆ ਜਿਹੜਾ ਉਹ ਭਰਤੀ ਕਮੇਟੀ ਦੀ ਅਗਵਾਈ 'ਚ ਚੱਲ ਰਿਹਾ ਔਰ ਸਾਰੇ ਭਰਤੀ ਕਮੇਟੀ ਦਾ ਪੂਰਨ ਰੂਪ ਵਿੱਚ ਸਹਿਯੋਗ ਦਿੰਦੇ ਨੇ। ਸੁਧਾਰ ਲਹਿਰ ਤੋਂ ਖਤਮ ਕਰਕੇ ਸਾਰਾ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਦਿਸ਼ਾ ਨਿਰਦੇਸ਼ ਨੂੰ ਮੰਨ ਕੇ, ਉਹਨਾਂ ਨੇ ਤਾਂ ਮੰਨ ਹੀ ਲਿਆ ਸੀ ਸਾਰਿਆਂ ਨੇ, ਤੇ ਉਹਨਾਂ ਨੇ ਨਹੀਂ ਮੰਨਿਆ ਦੂਜਿਆਂ ਨੇ। ਸੋ ਇਸ ਕਰਕੇ ਉਹ ਸਾਰਾ ਇੱਕ ਟੀਮ ਵਾਂਗੂ ਸਾਰੇ ਕੰਮ ਕਰ ਰਹੇ ਨੇ ਔਰ ਉਸ ਤੋਂ ਬਾਅਦ ਇਹ ਸਾਰੀ ਭਰਤੀ ਪ੍ਰਕਿਰਿਆ ਮੁਕੰਮਲ ਕਰਕੇ ਇੱਕ ਪਲੇਟਫਾਰਮ ਤੇ ਪੰਥਕ ਲੀਡਰਸ਼ਿਪ ਹੈ ਜਿਹੜੀ ਕੌਮ ਨੂੰ ਦਿੱਤੀ ਜਾਊਗੀ।
ਜਿਹੜੇ ਉਹਨਾਂ ਨੇ ਪ੍ਰਧਾਨ ਚੁਣ ਲਿਆ ਗਿਆ ਜੀ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ? ਫਿਰ ਅਗਲਾ ਕੀ ਤੁਹਾਡਾ ਲੈ ਕੇ ਟੀਚਾ?
ਦੇਖੋ, ਉਹਨਾਂ ਨੇ ਕੁਝ ਕਰ ਲਿਆ, ਉਹ ਸਾਰੀ ਜਿਹੜੀ ਪ੍ਰਕਿਰਿਆ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਦਿਸ਼ਾ ਨਿਰਦੇਸ਼ ਦੀ ਉਲੰਘਣਾ, ਉਹ ਅਕਾਲ ਤਖਤ ਸਾਹਿਬ ਦੇ ਹੁਕਮਨਾਮਾ ਸਾਹਿਬ ਦੀ ਉਲੰਘਣਾ। ਇਹ ਫੈਸਲਾ ਹੁਣ ਸੰਗਤ ਕਰ ਰਹੀ ਹੈ। ਸੰਗਤ ਦਾ ਤਾਂ ਹੀ ਵੱਡਾ ਸਹਿਯੋਗ ਮਿਲ ਰਿਹਾ ਜੇ ਸੰਗਤ ਦੇ ਮਨ ਵਿੱਚ ਇਸ ਗੱਲ ਦਾ ਰੋਸ ਹੈ ਕਿ ਉਹਨਾਂ ਨੇ ਹੁਕਮਨਾਮਾ ਸਾਹਿਬ ਨੂੰ ਇਨ ਬਿਨ ਪਾਲਣਾ ਨਹੀਂ ਕੀਤੀ।
ਕਨਫਿਊਜ਼ਨ ਤਾਂ ਇਹੀ ਹੈ ਨਾ ਕਿ ਜੀ ਅਕਾਲੀ ਦਲ ਫਿਰ ਉਹਨਾਂ ਨੇ ਇੱਕ ਪ੍ਰਧਾਨ ਬਣਾ ਲਿਆ ਤੇ ਅਕਾਲੀ ਦਲ ਅਸਲ ਕਿਹੜਾ ਬਣਿਆ?
ਕਿਹੜਾ ਅਕਾਲੀ ਦਲ ਰਹਿ ਗਿਆ, ਕਿਹੜਾ ਬਾਗੀ ਆ?
ਅਸੀਂ ਗੱਲ ਇਹ ਹੈ ਜੀ, ਅਸੀਂ ਸਿੱਖ ਕੌਮ ਲਈ ਸਭ ਨੂੰ ਸਰਵਉੱਚ ਸ਼੍ਰੀ ਅਕਾਲ ਤਖਤ ਸਾਹਿਬ ਨੇ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਆਦੇਸ਼ ਨੇ ਉਹਦੀ ਅਸੀਂ ਇਨ ਬਿਨ ਪਾਲਣਾ ਕਰ ਰਹੇ ਹਾਂ ਔਰ ਜੋ ਅਕਾਲ ਤਖਤ ਸਾਹਿਬ ਦੇ ਆਦੇਸ਼ ਨੇ ਉਹਦੇ ਤੇ ਸੰਗਤ ਨੇ ਖੜਨਾ, ਸੰਗਤ ਨੇ ਸਹਿਯੋਗ ਉੱਥੇ ਹੀ ਮਿਲਣਾ ਜਿੱਥੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਹੈ। ਸੋ ਇਸ ਕਰਕੇ ਅਸੀਂ ਸਾਰੇ ਹੁਕਮ ਤੇ ਕੰਮ ਕਰ ਰਹੇ ਹਾਂ ਔਰ ਉਸ ਹੁਕਮ ਦਾ ਸਹਿਯੋਗ ਸੰਗਤ ਵੱਲੋਂ ਬਹੁਤ ਭਰਪੂਰ ਮਿਲ ਰਿਹਾ।
ਅੱਜ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਨਿਯੁਕਤ ਕੀਤੀ ਪੰਜ ਮੈਂਬਰੀ ਕਮੇਟੀ ਦੇ ਮਾਨਯੋਗ ਦੋ ਮੈਂਬਰ ਸੰਤਾ ਸਿੰਘ ਹਮੀਰਪੁਰੀ ਤੇ ਇਕਬਾਲ ਸਿੰਘ ਝੁੰਦਾ, ਉਹ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਜਿਹੜੇ ਚੋਣਵੇਂ ਵਰਕਰ ਆ, ਉਹਨਾਂ ਦੀ ਇੰਡੋਰ ਮੀਟਿੰਗ ਕਰਨ ਲਈ ਆਏ ਸੀ। ਔਰ ਮੈਂ ਸਮਝਦਾ ਇਹ ਮੀਟਿੰਗ ਇੱਕ, ਮੈਂ ਸਮਝਦਾ ਇੱਕ ਕਿਸਮ ਦੀ ਵੱਡੀ ਵਿਸ਼ਾਲ ਮੀਟਿੰਗ ਦਾ ਰੂਪ ਧਾਰਨ ਕਰ ਰਹੀ ਔਰ ਲੋਕਾਂ 'ਚ ਉਤਸ਼ਾਹ ਵੀ ਸੀ, ਚਾਅ ਵੀ ਸੀ ਔਰ ਫੈਸਲਾ ਕੀਤਾ ਕਿ 10 ਮਈ ਨੂੰ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਸਮੂਹ ਵਰਕਰ ਜਿਹੜੇ ਨੇ ਉਹ ਵੱਡੀ ਗਿਣਤੀ ਵਿੱਚ ਆ ਕੇ ਭਰਤੀ ਮੁਹਿੰਮ ਦੇ ਵਿੱਚ ਸ਼ਾਮਲ ਹੋਣਗੇ ਔਰ ਸਮੇਂ ਜਿਹੜਾ ਥਾਂ ਹੈ ਉਹ ਜ਼ਿਲ੍ਹਾ ਦੀ ਜਥੇਬੰਦੀ ਨਾਲ ਮਿਲ ਕੇ ਤੈਅ ਕੀਤਾ ਜਾਊਗਾ। ਔਰ ਮੈਂ ਸਮਝਦਾ ਕਿ ਅੱਜ ਜਿਸ ਤਰ੍ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਆਪਣੇ ਇੱਕ ਧੜੇ ਦੇ ਪ੍ਰਧਾਨ ਬਣ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਦੁਫਾੜ ਕਰਨ ਦੀ ਗੱਲ ਜਾਂ ਅੱਡੋ ਪਾਟੀ ਗੱਲ ਕਰਨ ਦੀ ਗੱਲ ਜਾਂ ਇਹ ਕਹਿ ਲਓ ਕਿ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜੋ ਪੰਥਕ ਧਿਰਾਂ ਨੂੰ ਇਕੱਠਾ ਕਰਕੇ, ਪੰਥ ਹਿਤੈਸ਼ੀਆਂ ਨੂੰ ਇਕੱਠਾ ਕਰਕੇ ਅਕਾਲੀ ਦਲ ਨੂੰ ਇਕਜੁੱਟ ਕਰਨ ਦੀ ਜਿਹੜਾ ਉਪਰਾਲਾ ਕੀਤਾ ਸੀ, ਉਹਨੂੰ ਤਾਰਪੀਡੋ ਕਰਿਆ, ਉਹਨੂੰ ਮੈਂ ਸਮਝਦਾ ਏਕਤਾ ਦੇ ਰਾਹ ਨੂੰ ਖਿਲਾਰਿਆ, ਜਿਹਦੀ ਅੱਜ ਬਹੁਤ ਵੱਡੀ ਲੋੜ ਸੀ ਪੰਥਕ ਏਕੇ ਦੀ, ਅਕਾਲੀ ਦਲ ਦੇ ਮਜ਼ਬੂਤੀ ਦੀ। ਔਰ ਇਹ ਜਿਹੜੀ ਭਰਤੀ ਕਮੇਟੀ ਆ, ਇਹ ਸਮੁੱਚੇ ਅਕਾਲੀ ਦਲ ਨੂੰ ਇੱਕ ਕਰੇਗੀ। ਭਰਤੀ ਕਮੇਟੀ ਵੱਲੋਂ ਸਮੁੱਚਾ ਪੰਥ ਜਿਹੜਾ ਹੈ ਅਕਾਲੀ ਦਲ ਦੇ ਝੰਡੇ ਥੱਲੇ ਇਕੱਠਾ ਹੋਏਗਾ। ਜਿਹੜੀਆਂ ਪੰਜਾਬ ਤੇ ਪੰਥ ਹਿਤੈਸ਼ੀ ਲੋਕਾਂ ਦੀ ਇੱਛਾ, ਉਹਦੀ ਪੂਰਤੀ ਹੋਏਗੀ। ਆਉਣ ਵਾਲੇ ਸਮੇਂ ਦੇ ਵਿੱਚ ਇੱਕ ਤਾਕਤਵਰ ਅਕਾਲੀ ਦਲ ਪੰਜਾਬ ਦੇ ਲੋਕਾਂ ਨੂੰ, ਪੰਥ ਨੂੰ ਦਿੱਤਾ ਜਾਏਗਾ।
ਮੀਟਿੰਗ ਬਾਰੇ
ਅੱਜ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪ੍ਰਮੁੱਖ ਜਿਹੜੀ ਵਰਕਰ ਸਾਹਿਬਾਨਾਂ ਦੀ ਮੀਟਿੰਗ ਸੀ ਫਤਿਹਗੜ੍ਹ ਸਾਹਿਬ ਦੇ ਪਾਵਨ ਸਥਾਨ ਤੇ, ਔਰ ਜਿਹਦੇ ਵਿੱਚ ਦੋ ਪੰਜ ਭਰਤੀ ਕਮੇਟੀ ਦੇ ਦੋ ਮੈਂਬਰ ਸਾਹਿਬਾਨ ਸਾਰੇ ਇਕਬਾਲ ਸਿੰਘ ਝੁੰਦਾ ਜੀ ਤੇ ਦਾਸ ਤੇ ਨਾਲ ਇੱਥੋਂ ਦੀ ਵੱਡੀ ਲੀਡਰਸ਼ਿਪ ਸਰਦਾਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੀ, ਰਖੜਾ ਸਾਹਿਬ, ਜੱਜ ਸਾਹਿਬ ਨਿਰਮਲ ਸਿੰਘ ਜੀ ਤੇ ਹੋਰ ਬਹੁਤ ਸਾਰੇ ਆਗੂ ਸਾਹਿਬਾਨ ਸ਼ਾਮਲ ਹੋਏ। ਮੀਟਿੰਗ ਦਾ ਮੁੱਖ ਏਜੰਡਾ ਕਿ ਲੋਕਾਂ 'ਚ ਜਿਹੜੀ ਕਿਆ 2 ਦਸੰਬਰ 2024 ਨੂੰ ਜੋ ਹੁਕਮਨਾਮਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਲਈ ਭਰਤੀ ਆਰੰਭ ਕਰੋ, ਉਹਦੀ ਭਰਤੀ ਦਾ ਜਿਹੜਾ ਉਹ ਸਿਲਸਿਲਾ ਜਾਰੀ ਹੈ। ਆਹ ਹਾੜੀ ਦੀ ਵਾਢੀ ਕਰਕੇ ਕੁਝ 10 ਦਿਨਾਂ ਥੋੜ੍ਹਾ ਸਲੋ ਕੀਤਾ ਗਿਆ ਸੀ ਵੱਡੀਆਂ ਮੀਟਿੰਗਾਂ ਤੋਂ, ਪਰ ਫਿਰ ਵੀ ਜਿਵੇਂ ਕਹਿ ਲਈਏ ਲੋਕਾਂ 'ਚ ਇਹ ਮੁਹਿੰਮ ਜਾਰੀ ਰਹੀ ਹੈ ਕਿ ਭਰਤੀ ਜਾਰੀ ਰਹੀ ਹੈ, ਇਹੋ ਜਿਹੀ ਗੱਲ ਨਹੀਂ, ਉਹ ਆਪੋ ਆਪਣੀ ਕਾਪੀਆਂ ਲੈ ਕੇ ਭਰਤੀ ਕਰ ਰਹੇ ਸਨ। ਪਰ ਹੁਣ ਵੱਡੀ ਪੱਧਰ ਤੇ ਜਿਹੜੇ ਸਮਾਗਮ ਹੈ ਆਪਣੇ ਮਈ ਦੇ ਵਿੱਚ ਹੋਣਗੇ, ਵਾਢੀ ਦਾ ਕੰਮ ਸਮਾਪਤ ਹੋ ਚੱਲਿਆ। ਉਹਦੇ ਲਈ ਅੱਜ ਅਸੀਂ ਅਪੀਲ ਕੀਤੀ ਹੈ ਕਿ 10 ਆ ਜੋ ਮਈ ਆਉਣੀ ਆ, ਜ਼ਿਲ੍ਹੇ ਦੀ ਵੱਡੀ ਮੀਟਿੰਗ ਹੋਊਗੀ ਔਰ ਭਰਵਾਂ ਇਕੱਠ ਹੋਵੇਗਾ। ਸਾਰੇ ਵਰਕਰ ਚਾਹੁੰਦੇ ਨੇ ਕਿ ਅਸੀਂ ਉਸ ਵਿੱਚ ਸ਼ਾਮਲ ਹੋਵਾਂਗੇ ਤੇ ਉਹ ਵਲਵਲੇ ਜਿਹੜੇ ਜਜ਼ਬਾਤ, ਉਸ ਤੋਂ ਪ੍ਰਗਟਾਵਾ ਹੋਵੇਗਾ ਕਿ ਆਉਣ ਵਾਲਾ ਅਕਾਲੀ ਦਲ ਕਿੱਡਾ ਮਜ਼ਬੂਤ ਹੋ ਕੇ ਉੱਭਰੇਗਾ। ਔਰ ਸਾਨੂੰ ਆਸ ਹੈ ਕਿ ਜਿਹਦੀ ਉਮੀਦ ਤੇ ਆਸ ਸ਼੍ਰੋਮਣੀ ਅਕਾਲੀ ਦਲ ਇੱਕ ਖੇਤਰੀ ਪਾਰਟੀ ਮਜ਼ਬੂਤ ਕਰਨ 'ਚ ਲੋਕਾਂ ਦਾ ਧਿਆਨ ਹੈ, ਉਹਦੇ ਵਿੱਚ ਅਸੀਂ ਸਫਲ ਹੋਵਾਂਗੇ, ਗੁਰੂ ਦੀ ਕਿਰਪਾ ਹੋਵੇ।